ਕਾਨੜਾ ਮਹੱਲਾ ਪੰਜਵਾਂ, ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗਤ ਉਧਾਰਨ ਨਾਮ ਪ੍ਰਿ ਤੇਰੈ, ਨਵ ਨਿਧ ਨਾਮ ਨਿਧਾਨ ਹਰਿ ਕੇਰੈ। ਹਰ ਰੰਗ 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 ਅਨੂਪੇਰੈ, ਕਾਹੇ ਰੇ ਮਨ ਮੋਹਿ ਮਗਨੇਰੈ। ਨੈਨਹੁ ਦੇਖ ਸਾਧ ਦਰਸੇਰੈ, ਸੋ ਪਾਵੈ ਜਿਸ ਲਿਖਤ ਲਿਲੇਰੈ। ਰਹਾਉ। ਸੇਵਉ ਸਾਧ ਸੰਤ ਚਰਨੇਰੈ, ਬਾਂਛਉ ਧੂਰ ਪਵਿੱਤਰ ਕਰੇਰੈ। ਅਠ ਸਠ ਮੱਜਨ ਮੈਲ ਕਟੇਰੈ, ਸਾਸ ਸਾਸ ਧਿਆਵਹੁ ਮੁਖ ਨਹੀਂ ਮੋਰੈ। ਕਿਛ ਸੰਗ ਨ ਚਾਲੈ ਲਾਖ ਕਰੋਰੈ, ਪ੍ਰਭ ਜੀ ਕੋ ਨਾਮ ਅੰਤ ਪੁਕਰੋਰੈ। ਮਨਸਾ ਮਾਨ ਏਕ ਨਿਰੰਕੇਰੈ, ਸਗਲ ਤਿਆਗਹੁ ਭਾਉ ਦੂਜੇਰੈ। ਕਵਨ ਕਹਾ ਹਉ ਗੁਣ ਪ੍ਰਿ ਤੇਰੈ, ਬਰਨ ਨ ਸਾਕਉ ਏਕ ਟੁਲੇਰੈ। ਦਰਸ਼ਨ ਪਿਆਸ ਬਹੁਤ ਮਨ ਮੇਰੈ, ਮਿਲ ਨਾਨਕ ਦੇਵ ਜਗਤ ਗੁਰ ਕੇਰੈ। ਕਾਨੜਾ ਮਹੱਲਾ ਪੰਜਵਾਂ। ਐਸੀ ਕੌਣ ਬਿਧਿ ਦਰਸ਼ਨ ਪਰਸਨਾ। ਰਹਾਉ। ਆਸ ਪਿਆਸ ਸਫਲ ਮੂਰਤ, ਉਮਗ ਹੀਉ ਤਰਸਨਾ। ਦੀਨ ਲੀਨ ਪਿਆਸ ਮੀਨ, ਸੰਤਨਾ ਹਰ ਸੰਤਨਾ। ਹਰ ਸੰਤਨਾ ਕੀ ਰੇਨ, ਹੀਉ ਅਰਪ ਦੇਨ। ਪ੍ਰਭ ਭਏ ਹੈ ਕਿਰਪੇਨ। ਮਾਨ ਮੋਹ ਤਿਆਗ ਛੋਡਿਓ, ਤਉ ਨਾਨਕ ਹਰ ਜੀਉ ਭੇਟਨਾ। ਕਾਨੜਾ ਮਹੱਲਾ ਪੰਜਵਾਂ। ਰੰਗਾ ਰੰਗ ਰੰਗਨ ਕੇ ਰੰਗਾ, ਕੀਟ ਹਸਤ ਪੂਰਨ ਸਭ ਸੰਗਾ। ਰਹਾਉ। ਬਰਤ ਨੇਮ ਤੀਰਥ ਸਹਿਤ ਗੰਗਾ, ਜਲ ਹੇਵਤ ਭੂਖ ਅਰ ਨੰਗਾ। ਪੂਜਾ ਚਾਰ ਕਰਤ ਮੇਲੰਗਾ, ਚੱਕਰ ਕਰਮ ਤਿਲਕ ਖਾਟੰਗਾ। ਦਰਸ਼ਨ ਭੇਟੇ ਬਿਨ ਸਤ ਸੰਗਾ, ਹਠ ਨਿਗ੍ਰਹਿ ਅਤ ਰਹਿਤ ਬਿਟੰਗਾ। ਹਉ ਰੋਗ ਵਿਆਪੈ ਚੁੱਕੈ ਨ ਭੰਗਾ, ਕਾਮ ਕ੍ਰੋਧ ਅਤ ਤ੍ਰਿਸ਼ਨ ਜਰੰਗਾ। ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ। ਕਾਨੜਾ ਮਹੱਲਾ ਪੰਜਵਾਂ, ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਤਿਖ ਬੂਝ ਗਈ ਗਈ ਮਿਲ ਸਾਧ ਜਨਾ। ਪੰਚ ਭਾਗੇ ਚੋਰ ਸਹਜੇ ਸੁਖੈਨੋ। ਹਰੇ ਗੁਣ ਗਾਵਤੀ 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 ਦਰਸ ਪਿਆਰ। ਰਹਾਉ। ਜੈਸੀ ਕਰੀ ਪ੍ਰਭ ਮੋ ਸਿਓ ਮੋ ਸਿਓ, ਐਸੀ ਹਉ ਕੈਸੇ ਕਰਉ। ਹੀਉ ਤੁਮਾਰੇ ਬਲ ਬਲੇ ਬਲ ਬਲੇ ਬਲ ਗਈ। ਪਹਿਲੇ ਪੈ ਸੰਤ ਪਾਏ, ਧਿਆਏ ਧਿਆਏ ਪ੍ਰੀਤ ਲਾਏ। ਪ੍ਰਭ ਥਾਨ ਤੇਰੋ ਕੇਹਰੋ, ਜਿਤ ਜੰਤਨ ਕਰ ਵਿਚਾਰ। ਅਨਿਕ ਦਾਸ ਕੀਰਤ ਕਰਹਿ ਤੁਹਾਰੀ, ਸੋਈ ਮਿਲਿਓ ਜੋ ਭਾਵਤੋ। ਜਨ ਨਾਨਕ ਠਾਕੁਰ ਰਹਿਓ ਸਮਾਏ। ਏਕ ਤੂਹੀ ਤੂਹੀ ਤੂਹੀ। ਕਾਨੜਾ ਮਹੱਲਾ ਪੰਜਵਾ, ਘਰ ਅਠਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗੀਐ ਗੁਮਾਨ ਮਾਨ ਪੇਖਤਾ ਦਿਆਲ ਲਾਲ। ਹਾਂ ਹਾਂ ਮਨ ਚਰਨ ਰੇਨ। ਰਹਾਉ। ਹਰ ਸੰਤ ਮੰਤ ਗੋਪਾਲ ਗਿਆਨ ਧਿਆਨ, ਹਿਰਦੈ ਗੋਬਿੰਦ ਗਾਏ, ਚਰਨ ਕਮਲ ਪ੍ਰੀਤ ਲਾਏ। ਦੀਨ ਦਿਆਲ ਮੋਹਨਾ ਕਿਰਪਾਲ ਦਇਆ ਮਇਆ ਧਾਰ। ਨਾਨਕ ਮੰਗੈ ਨਾਮ ਦਾਨ, ਤਜ ਮੋਹ ਭਰਮ ਸਗਲ ਅਭਿਮਾਨ। ਕਾਨੜਾ ਮਹੱਲਾ ਪੰਜਵਾ। ਪ੍ਰਭ ਕਹਿਨ ਮਲਨ ਦਹਨ ਲਹਿਨ, ਗੁਰ ਮਿਲੇ ਆਨ ਨਹੀਂ ਉਪਾਉ। ਤਟਨ ਖਟਨ ਜਟਨ ਹੋਮਨ, ਨਾਹੀ ਡੰਡ ਧਾਰ ਸੁਆਉ। ਜਤਨ ਭਾਂਤਨ ਤਪਨ ਭ੍ਰਮਨ, ਅਨਿਕ ਕਥਨ ਕਥਤੇ, ਨਹੀਂ ਥਾਹ ਪਾਈ ਠਾਉ। ਸੋਧ ਸਗਰ ਸੋਧਨਾ, ਸੁਖ ਨਾਨਕਾ ਭਜ ਨਾਉ। ਕਾਨੜਾ ਮਹੱਲਾ ਪੰਜਵਾ, ਘਰ ਨੌਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਾਵਨ ਭਗਤ ਬਛਲ, ਭੈ ਹਰਨ ਤਾਰਨ ਤਰਨ। ਰਹਾਉ। ਨੈਣ ਤਿਪਤੇ ਦਰਸ ਪੇਖ, ਜਸ ਤੋਖ ਸੁਨਤ ਕਰਨ। ਪ੍ਰਾਨ ਨਾਥ ਅਨਾਥ ਦਾਤੇ, ਦੀਨ ਗੋਬਿੰਦ ਸਰਨ। ਆਸ ਪੂਰਨ ਦੁਖ ਬਿਨਾਸਨ, ਗਹੀ ਓਟ ਨਾਨਕ ਹਰ ਚਰਨ। ਕਾਨੜਾ ਮਹੱਲਾ ਪੰਜਵਾ। ਚਰਨ ਸਰਨ ਦਇਆਲ ਠਾਕੁਰ, ਆਨ ਨਾਹੀ ਜਾਏ। ਪਤਿਤ ਪਾਵਨ ਬਿਰਦ ਸੁਆਮੀ, ਉਦਰ ਤੇ ਹਰ ਧਿਆਏ। ਰਹਾਉ। ਸੈਸਾਰ ਗਾਰ ਬਿਕਾਰ ਸਾਗਰ, ਪਤਿਤ ਮੋਹ ਮਾਨ ਅੰਧ। ਬਿਕਲ ਮਾਇਆ ਸੰਗ ਧੰਦ, ਕਰ ਗਏ ਪ੍ਰਭ ਆਪ ਕਾਢੋ, ਰਾਖ ਲੇਹੁ ਗੋਬਿੰਦ ਰਾਏ। ਅਨਾਥ ਨਾਥ ਸਨਾਥ ਸੰਤਨ, ਕੋਟ ਪਾਪ ਬਿਨਾਸ਼।
ਮਨ ਦਰਸਨੈ ਕੀ ਪਿਆਸ, ਪ੍ਰਭ ਪੂਰਨ ਗੁਣ ਤਾਸ। ਕਿਰਪਾਲ ਦਿਆਲ ਗੋਪਾਲ ਨਾਨਕ, ਹਰ ਰਸਨਾ ਗੁਣ ਗਾਏ। ਕਾਨੜਾ ਮਹੱਲਾ ਪੰਜਵਾਂ। ਵਾਰ ਵਾਰੋ ਅਨਿਕ ਡਾਰੋ, ਸੁਖ ਪ੍ਰੈ ਸੁਹਾਗ ਪਲਕ ਰਾਤ। ਰਹਾਉ। ਕਨਕ ਮੰਦਰ ਪਾਟ ਸੇਜ ਸਖੀ, ਮੋਹਿ ਨਾਹਿ ਇਨ ਸਿਉ ਤਾਤ। ਮੁਕਤ ਲਾਲ ਅਨਿਕ ਭੋਗ, ਬਿਨ ਨਾਮ ਨਾਨਕ ਹਾਤ। ਰੂਖੋ ਭੋਜਨ ਭੂਮ ਸੈਨ ਸਖੀ, ਪ੍ਰਿਅ ਸੰਗ ਸੂਖ ਬਿਹਾਤ। ਕਾਨੜਾ ਮਹੱਲਾ ਪੰਜਵਾਂ। ਅਹੰ ਤੋਰੋ ਮੁਖ ਜੋਰੋ, ਗੁਰ ਗੁਰ ਕਰਤ ਮਨ ਲੋਰੋ, ਪ੍ਰਿਅ ਪ੍ਰੀਤ ਪਿਆਰੋ ਮੋਰੋ। ਰਹਾਉ। ਗ੍ਰਹਿ ਸੇਜ ਸੁਹਾਵੀ ਆਂਗਨ ਚੈਨਾ, ਤੋਰੋ ਰੀ ਤੋਰੋ ਪੰਚ ਦੂਤਨ ਸਿਉ ਸੰਗ ਤੋਰੋ। ਆਏ ਨ ਜਾਏ ਬਸੇ ਨਿਜ ਆਸਨ, ਊਂਦ ਕਮਲ ਬਿਗਸੋਰੋ। ਛੁਟਕੀ ਹਉਮੈ ਸੋਰੋ, ਗਾਇਓ ਰੀ ਗਾਇਓ, ਪ੍ਰਭ ਨਾਨਕ ਗੁਨੀ ਗਹੇਰੋ। ਕਾਨੜਾ ਮਹੱਲਾ ਪੰਜਵਾਂ। ਘਰ ਨੌਵਾਂ। ਤਾਂ ਤੇ ਜਾਪ ਮਨਾ ਹਰ ਜਾਪ, ਜੋ ਸੰਤ ਬੇਦ ਕਹਿਤ ਪੰਥ ਗਾਖਰੋ, ਮੋਹ ਮਗਨ ਅਹੰ ਤਾਪ। ਰਹਾਉ। ਜੋ ਰਾਤੇ ਮਾਤੇ ਸੰਗ ਬਪੁਰੀ, ਮਾਇਆ ਮੋਹ ਸੰਤਾਪ। ਨਾਮ ਜਪਤ ਸੋਊ ਜਨ ਉਧਰੈ, ਜਿਸਹਿ ਉਧਾਰਹੁ ਆਪ। ਬਿਨਸ ਜਾਏ ਮੋਹ ਭੈ ਭਰਮਾ, ਨਾਨਕ ਸੰਤ ਪ੍ਰਤਾਪ। ਕਾਨੜਾ ਮਹੱਲਾ ਪੰਜਵਾਂ। ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਦਾਨ ਦੇਹੋ ਜੀ ਸੰਤਹੁ, ਜਾਤ ਜੀਉ ਬਲਿਹਾਰ। ਮਾਨ ਮੋਹੀ ਪੰਚ ਦੋਹੀ, ਉਰਜ ਨਿਕਟ ਬਸਿਓ। ਤਾ ਕੀ ਸਰਨ ਸਾਧੂਆ, ਦੂਤ ਸੰਗ ਨਿਵਾਰ। ਰਹਾਉ। ਕੋਟ ਜਨਮ ਜੋਨ ਭ੍ਰਮਿਓ, ਹਾਰ ਪਰਿਓ ਦੁਆਰ। ਕਿਰਪਾ ਗੋਬਿੰਦ ਭਈ, ਮਿਲਿਓ ਨਾਮ ਆਧਾਰ। ਦੁਰਲਭ ਜਨਮ ਸਫਲ ਨਾਨਕ, ਭਵ ਉਤਾਰ ਪਾਰ। ਕਾਨੜਾ ਮਹੱਲਾ ਪੰਜਵਾਂ। ਘਰ 11ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਹਿਜ ਸੁਭਾਏ ਆਪਨ ਆਏ, ਕਛੂ ਨ ਜਾਣੋ ਕਛੂ ਦਿਖਾਏ। ਪ੍ਰਭ ਮਿਲਿਓ ਸੁਖ ਬਾਲੇ ਭੋਲੇ। ਰਹਾਉ। ਸੰਜੋਗ ਮਿਲਾਏ ਸਾਧ ਸੰਗਾਏ, ਕਤਹੂ ਨ ਜਾਏ ਕਰਹਿ ਬਸਾਏ। ਗੁਣ ਨਿਧਾਨ ਪ੍ਰਗਟਿਓ ਇਹ ਚੋਲੈ, ਚਰਨ ਲੁਭਾਏ ਆਨ ਤਜਾਏ। ਥਾਨ ਥਨਾਏ ਸਰਬ ਸਮਾਏ, ਰਸਕ ਰਸਕ ਨਾਨਕ ਗੁਣ ਬੋਲੇ। ਕਾਨੜਾ ਮਹੱਲਾ ਪੰਜਵਾਂ।
ਗੋਬਿੰਦ ਠਾਕੁਰ ਮਿਲਨ ਦੁਰਾਈ। ਪਰਮਿਤ ਰੂਪ ਅਗੰਮ ਅਗੋਚਰ, ਰਹਿਓ ਸਰਬ ਸਮਾਈ। ਰਹਾਉ। ਕਹਿਨ ਭਵਨ ਨਾਹੀ ਪਾਇਓ ਪਾਇਓ, ਅਨਿਕ ਉਕਤ ਚਤੁਰਾਈ। ਜਤਨ ਜਤਨ ਅਨਿਕ ਉਪਾਵਰੇ, ਤਉ ਮਿਲਿਓ ਜੋ ਕਿਰਪਾਈ। ਪ੍ਰਭੂ ਦਇਆਰ ਕਿਰਪਾਰ ਕਿਰਪਾ ਨਿਧ, ਜਨ ਨਾਨਕ ਸੰਤ ਰੇ ਨਾਈ। ਕਾਨੜਾ ਮਹੱਲਾ ਪੰਜਵਾਂ। ਮਾਈ ਸਿਮਰਤ RAM RAM RAM, ਪ੍ਰਭ ਬਿਨਾ ਨਾਹੀ ਹੋਰ। ਚਿਤਵਉ ਚਰਨਾਰ ਬਿੰਦ, ਸਾਸਨ ਨਿਸਪੋਰ। ਰਹਾਉ। ਲਾਏ ਪ੍ਰੀਤ ਕੀਨ ਆਪਨ, ਟੂਟਤ ਨਹੀਂ ਜੋਰ। ਪ੍ਰਾਨ ਮਨ ਧਨ ਸਰਬ ਸੋ, ਹਰ ਗੁਣ ਨਿਧੇ ਸੁਖ ਮੋਰ। ਈਤ ਊਤ RAM ਪੂਰਨ, ਨਿਰਖਤ ਰਿਦ ਖੋਰ। ਸੰਤ ਸਰਨ ਤਰਨ ਨਾਨਕ, ਬਿਨਸਿਓ ਦੁਖ ਘੋਰ। ਕਾਨੜਾ ਮਹੱਲਾ ਪੰਜਵਾਂ। ਜਨ ਕੋ ਪ੍ਰਭ ਸੰਗੇ ਅਸਨੇਹੁ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੈ ਸਭ ਕੇਹੁ। ਰਹਾਉ। ਮਾਨ ਮੰਗਉ ਤਾਨ ਮੰਗਉ, ਧਨ ਲਖਮੀ ਸੁਤ ਦੇਹ। ਮੁਕਤ ਜੁਗਤ ਭੁਗਤ ਪੂਰਨ, ਪਰਮਾਨੰਦ ਪਰਮ ਨਿਧਾਨ। ਭੈ ਭਾਏ ਭਗਤ ਨਿਹਾਲ ਨਾਨਕ, ਸਦਾ ਸਦਾ ਕੁਰਬਾਨ। ਕਾਨੜਾ ਮਹੱਲਾ ਪੰਜਵਾਂ। ਕਰਤ ਕਰਤ ਚਰਚ ਚਰਚ ਚਰਚਰੀ, ਜੋਗ ਧਿਆਨ ਭੇਖ ਗਿਆਨ। ਫਿਰਤ ਫਿਰਤ ਧਰਤ ਧਰਤ ਧਰਚਰੀ। ਅਹੰ ਅਹੰ ਅਹੈ ਅਵਰ, ਮੂੜ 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 ਬਵਰਈ। ਜਤ ਜਾਤ ਜਾਤ ਜਾਤ, ਸਦਾ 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 ਕਾਲ ਹਈ। ਮਾਨ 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 ਤਿਆਗ, ਮਿਰਤ ਮਿਰਤ ਨਿਕਟ ਨਿਕਟ ਸਦਾ ਹਈ। ਹਰ ਹਰੇ ਹਰੇ ਭਾਜ, ਕਹਿਤ ਨਾਨਕ ਸੁਨਹੁ ਰੇ ਮੂੜ। ਬਿਨ ਭਜਨ ਭਜਨ ਭਜਨ, ਅਹਿਲਾ ਜਨਮ ਗਈ। ਕਾਨੜਾ ਅਸ਼ਟਪਦੀਆਂ ਮਹੱਲਾ ਚੌਥਾ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ RAM ਨਾਮ ਸੁਖ ਪਾਵੈ ਗੋ, ਜਿਉ ਜਿਉ ਜਪੈ ਤਿਵੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈ ਗੋ। ਰਹਾਉ। ਭਗਤ ਜਨਾ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈ ਗੋ। ਅਨਰਸ ਸਾਧ ਗਏ ਸਭ ਨੀਕਰ, ਬਿਨ ਨਾਵੈ ਕਿਛ ਨਾ ਸੁਖਾਵੈ ਗੋ। ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈ ਗੋ। ਸਤਿਗੁਰ ਬਾਣੀ ਪੁਰਖ ਪੁਰਖੋਤਮ, ਬਾਣੀ ਸਿਉ ਚਿਤ ਲਾਵੈ ਗੋ।
ਗੁਰਬਾਣੀ ਸੁਨਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਤਹ ਅਨਹਤ ਧੁਨੀ ਬਾਜੈ ਨਿਤ ਬਾਜੇ, ਨੀਝਰ ਧਾਰ ਚੁਆਵੈ ਗੋ। RAM ਨਾਮ ਇਕ ਤਿਲ ਤਿਲ ਗਾਵੈ, ਮਨ ਗੁਰਮਤਿ ਨਾਮ ਸਮਾਵੈ ਗੋ। ਨਾਮ ਸੁਣੈ ਨਾਮੋ ਮਨ ਭਾਵੈ, ਨਾਮੇ ਹੀ ਤ੍ਰਿਪਤਾਵੈ ਗੋ। ਕਨਕ ਕਨਕ ਪਹਿਰੇ ਬਹੁ ਕੰਗਨਾ, ਕਾਪਰ ਭਾਂਤ ਬਨਾਵੈ ਗੋ। ਨਾਮ ਬਿਨਾ ਸਭ ਫੀਕ ਫਿਕਾਨੇ, ਜਨਮ ਮਰੈ ਫਿਰ ਆਵੈ ਗੋ। ਮਾਇਆ ਪਟਲ ਪਟਲ ਹੈ ਭਾਰੀ, ਘਰ ਘੂਮਨ ਘੇਰ ਕੁਲਾਵੈ ਗੋ। ਪਾਪ ਵਿਕਾਰ ਮਨੂਰ ਸਭ ਭਾਰੇ, ਬਿਖ ਦੁੱਤਰ ਤਰਿਓ ਨ ਜਾਵੈ ਗੋ। ਭਉ ਬੈਰਾਗ ਭਇਆ ਹੈ ਬੋਹਿਥ, ਗੁਰ ਖੇਵਟ ਸ਼ਬਦ ਤਰਾਵੈ ਗੋ। RAM ਨਾਮ ਹਰ ਭੇਟੀਐ, ਹਰ ਰਾਮੈ ਨਾਮ ਸਮਾਵੈ ਗੋ। ਅਗਿਆਨ ਲਾਏ ਸਵਾਲਿਆ, ਗੁਰ ਗਿਆਨੈ ਲਾਏ ਜਗਾਵੈ ਗੋ। ਨਾਨਕ ਭਾਣੈ ਆਪਣੈ, ਜਿਉ ਭਾਵੈ ਤਿਵੈ ਚਲਾਵੈ ਗੋ।